ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭੰਤਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਪ੍ਰਕਾਸ਼ ਗੁਰਪੁਰ ਸਮੂਹ ਗੁਰਨਾਮਕ ਨਾਮ ਲੈਵਾ ਮਾਈ ਭਾਈ ਵੱਧ ਚੜ ਕੇ ਮਨਾਉਗਾ 7 ਤਰੀਕ ਨੂੰ ਮਹਾਨ ਨਗਰ ਕੀ ਉਤਨ ਤੇ 8 ਤਰੀਕ ਨੂੰ ਸਤਿਗੁਰਾਂ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਣਾ ਹੈ ਸਤਗੁਰਾਂ ਦੇ ਪ੍ਰਕਾਸ਼ ਗੁਰੂ ਦੇ ਸੰਬੰਧ ਵਿੱਚ ਕਿਉਂਕਿ ਐਸ ਧਰਤੀ ਜਿੱਥੇ ਆਪਾਂ ਬੈਠੇ ਆਂ ਸਤਗੁਰ ਜੀ ਨੇ ਗੋਇੰਦਵਾਲ ਦੀ ਧਰਤੀ ਨੂੰ ਵੀ ਭਾਗ ਲਾਏ ਤੇ ਸਤਗੁਰ ਜੀ ਨੇ ਇਹ ਸਮੁੱਚੀ ਮਨੁੱਖਤਾ ਦਾ ਕੇਂਦਰ ਸਥਾਪਿਤ ਕਰਕੇ ਸਿੱਖਾਂ ਦਾ ਕੇਂਦਰੀ ਥੁਰਾ ਬਣਿਆ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਤੇ ਜਦੋਂ ਸਤਗੁਰਾਂ ਦਾ ਪ੍ਰਕਾਸ਼ ਦਿਖੜਾ ਆਉਂਦਾ ਕਿਉਂਕਿ ਸਤਗੁਰ ਜੀ ਨੇ ਜਿਸਲੇ ਨਗਰ ਬਸਾਇਆ ਸੀ ਉਥੇ ਵਖ ਵਖ ਕਿੱਤਿਆਂ 'ਚ ਮਹਾਰਤ ਰੱਖਣ ਵਾਲੇ ਉਹਨਾਂ ਸਾਰਿਆਂ ਨੂੰ ਸੱਦਾ ਦੇ ਕੇ ਇੱਥੇ ਇੱਕ ਨਗਰ ਵਸਾਇਆ ਸੀ ਜਿਹੜਾ ਸਾਰੇ ਕਿੱਤੇ ਮੁਕੀ ਲੋਕ ਜਿਹੜੇ ਆ ਕੇ ਇੱਥੇ ਪ੍ਰਵੇਸ਼ ਕਰਦੇ ਸੀ। ਸੋ ਗੁਰੂ ਸਾਹਿਬ ਜੀ ਦੀ ਉਹ ਚੱਲ ਰਹੀ ਪਰੰਪਰਾ ਅਨੁਸਾਰ ਜਦੋਂ ਸਤਿਗੁਰਾਂ ਦਾ ਪ੍ਰਕਾਸ਼ ਕੋਰ ਪਰਵਾਉਂਦਾ ਤੇ ਉਦੋਂ ਵਿਸ਼ੇਸ਼ ਤੌਰ ਤੇ ਵਖ ਵਖ ਕਿੱਤਿਆਂ ਨਾਲ ਮਹਾਰਤ ਰੱਖਣ ਵਾਲੇ ਉਹਨਾਂ ਲੋਕਾਂ ਨੂੰ ਇਨਵੀਡੇਸ਼ਨ ਦਿੱਤੀ ਜਾਂਦੀ ਕਿ ਉਹ ਦਾਰਿਆ ਜਿਸ ਦਰ ਦੇ ਉੱਤੇ ਆਤਮਿਕ ਵੀ ਤ੍ਰਿਪਤੀ ਬੰਦੇ ਦੀ ਹੁੰਦੀ ਆ ਤੇ ਸਮਾਜਿਕ ਤੌਰ ਤੇ ਇੱਕ ਜਨੂ ਆਪਾਂ ਕਹ ਲੈਨੇ ਆ ਕਿ ਆਮਦਨ ਦਾ ਸਾਧਨ ਤੇ ਆਮਦਨ ਦਾ ਕਿਤਾਬ ਇਹ ਵੀ ਸਤਗੁਰੂ ਜੀ ਨੇ ਸਥਾਪਿਤ ਕੀਤੇ ਸੀ ਸੋ ਸਾਰੀ ਸੰਗਤ ਨੂੰ ਜਿੱਥੇ ਬਹੁਤ ਬਾਤ ਵਧਾਈ ਵੀ ਦੇਣਾ ਗੁਰਪੁਰਬ ਆਪਾਂ ਮਨਾਉਣਾ ਸਾਰਿਆਂ ਨੇ ਉੱਥੇ ਨਾਲ ਦੀ ਨਾਲ ਅੱਜ ਰਸਮੀ ਤੌਰ ਤੇ ਇਹਦਾ ਜਿਹੜੇ ਆਪਾਂ ਸਦਾ ਪੱਤਰ ਦੇਣੇ ਆ ਉਹਨਾਂ ਦੀ ਵੀ ਸ਼ੁਰੂਆਤ ਕੀਤੀ ਗਈ ਮੈਂ ਧੰਨਵਾਦ ਕਰਦਾ ਸਮੁੱਚੇ ਤੌਰ ਤੇ ਬਾਬਾ ਢੱਲ ਰਾਏ ਜਿਕੇ ਜਿਹੜੇ ਸਾਡੇ ਮਹਾਪੁਰਖ ਸੇਵਾ ਕਰਦੇ ਤੇ ਬਹੁਤ ਸਾਰੀਆਂ ਹੋਰ ਵੀ ਜਾਸੇ ਬੰਦੀਆਂ ਤੇ ਇਹਨਾਂ ਨੇ ਇਸ ਕਾਰਜ ਦੇ ਵਿੱਚ ਆਪਣਾ ਜੋਰ ਤਨ ਪਾਉਣਾ ਸਾਰਿਆਂ ਦਾ ਧੰਨਵਾਦ ਕਰਦਾ ਗੁਰੂ ਸਾਹਿਬ ਕਿਰਪਾ ਕਰਨ ਸਾਨੂੰ ਸਾਰਿਆਂ ਨੂੰ ਇੱਥੇ ਜਿਹੜਾ ਸਿਧਾਂਤ ਬਖਸ਼ਿਸ਼ ਕੀਤਾ ਸੀ ਨਾ ਕਿ ਬੰਦਾ ਉੱਤੋਂ ਥੱਲੇ ਨੂੰ ਜਾਂਦਾ ਸੇ ਸੱਤ ਅੱਠ ਪੌੜੀਆਂ ਤੇ ਸਤਗੁਰੂ ਜੀ ਹਲੇ ਤੋਂ ਵੇदाई ਗਈ ਲੈਂਦਾ ਗੁਰੂ ਦਾ ਸਿੱਖ ਤੇ ਉੱਚਾ ਕਰਕੇ ਭੇਜਦੇ ਉਹ ਸੱਤ ਅੱਠ ਪੌੜੀਆਂ ਚੜ੍ਹ ਕੇ ਇਹ ਨਿਮਾਨਤਾ ਮਨ ਨੂੰ ਇੱਕ ਸੰਦੇਸ਼ ਆ ਇੱਕ ਆਤਮਾ ਨੂੰ ਝੰਜੋੜਾ ਆ ਗੁਰ ਕੀ ਸ਼ਰਨ ਜਿਹੜਾ ਮਨੁੱਖ ਚਲਿਆ ਗਿਆ ਫਿਰ ਸਤਗੁਰੂ ਜੀ ਉਹਨੂੰ ਸ਼ਰਨ ਦੇ ਵਿੱਚ ਲੈ ਕੇ ਹਮੇਸ਼ਾ ਵਾਸਤੇ ਪਤਿਤ ਪਾਵਨ ਕਰ ਦਿੰਦੇ ਆ ਸੋ ਅਰਦਾਸ ਆ ਗੁਰੂ ਸਾਹਿਬ ਜੀ ਸਾਨੂੰ ਸਾਰਿਆਂ ਨੂੰ ਆਪਣੀ ਬੁੱਕਲ ਵਿੱਚ ਲੈਣ ਬਾਦ ਵਾਧੂ ਆਵਾਜ਼ ਨਹੀਂ ਦਿੰਦਾ ਖਲਕਾ ਵਾਹ ਲੱਡੂ ਦਾ ਪ੍ਰਸ਼ਾਦ ਕਿੱਥੇ ਕਿੱਥੇ ਭੇਜਿਆ ਜਾਣਾ ਜੀ ਦੇਖੋ ਇਹ ਜਿਹੜੇ ਬੱਕ ਬੱਕ ਹੁਣ ਜਦੋਂ ਇੱਕ ਤਖਾਣਾ ਕਰਜਾਲ ਆਇਆ ਇੱਕ ਬਜਾਰਾ ਕੋ ਜੁੱਤੀਆਂ ਰੰਗਣ ਵਾਲਾ ਆ ਇਹ ਉਸ ਵੇਲੇ ਖੱਡੀਆਂ ਦਾ ਰਿਵਾਜ ਹੁੰਦਾ ਸੀ ਉਸ ਵੇਲੇ ਕਲਾਕਾਰ ਹੁੰਦੇ ਕਿਤਾ ਮੁਖ ਜਿਹੜੇ ਪੇਂਟਰ ਹੁੰਦੇ ਸੀ ਇਹ ਸਾਰਿਆਂ ਨੂੰ ਅਸੀਂ ਉਹ ਆਪਣਾ ਯਤਨ ਕਰਦੇ ਆ ਤੇ ਇਹਦੀ ਸ਼ੁਰੂਆਤ ਵੀ ਹੁਣ ਆਪਾਂ ਕਰਨੀ ਆ ਤੁਸੀ ਕੀ ਕੀ ਸਮਾਗੋ ਲਿਖੇ ਜੀ ਗੁਰੂ ਸਾਹਿਬ ਦੇ ਪ੍ਰਸਾਦ ਦੇਖੋ ਪ੍ਰਕਾਸ਼ ਗੁਰਪ ਦੇ ਉੱਤੇ ਗੁਰਪੁਰਪ ਤੇ ਖੜ ਪਾਠ ਸਾਹਿਬ ਆਰੰਭ ਹੋਣਗੇ ਅਖੰਡ ਪਾਠ ਸਾਹਿਬਾਂ ਦੀ ਪ੍ਰਮਤੋਂ ਆਰੰਭ ਦਾ ਤੋਂ ਬਾਅਦ 7 ਤਰੀਕ ਨੂੰ ਮਹਾਂਨਗਰ ਕੀਰਤਨ ਹਰ ਸਾਲ ਦੀ ਤਰ੍ਹਾਂ ਉਹ ਵੀ ਇੱਥੋਂ ਗੁਰੂ ਸਾਹਿਬ ਨੂੰ ਸਮਰਪਿਤ ਜਿਹੜਾ ਆ ਉਹ ਆਰੰਭ ਹੁੰਦਾ ਤੇ ਉਹਦੇ ਨਾਲ 8 ਤਰੀਕ ਨੂੰ ਫਿਰ ਕਿਉਂਕਿ ਜਲੌ ਵੀ ਸਜਦੇ ਆ ਤੇ ਸਾਰਾ ਦਿਨ ਲਾਈਵ ਜਿਹੜਾ ਆ ਇਹ ਪੀਟੀਸੀ ਤੇ ਚੱਲਦਾ ਉਹਦੇ ਵਿੱਚ ਸਾਡੇ ਕੁਝ ਜਿ세 ਜਿਹੜੇ ਰਿਟਾਇਰ ਹੋ ਚੁੱਕੇ ਹੁੰਦੇ ਜਾਂ ਕੋਈ ਜਿ세 ਰਾਗਾਂ ਦੀ ਮਹਾਰਤ ਰੱਖਦੇ ਆ ਭਾਵੇਂ ਰਾਗ ਦਰਬਾਰ ਅਸੀਂ ਵੱਖਰਾ ਰਾਤ ਦਾ ਰੱਖਿਆ ਆ ਪਰ ਉਹ ਜਿਹੜੇ ਰਾਗਾਂ ਦੀ ਮਹਾਰਤ ਰੱਖਦੇ ਆ ਉਹਨਾਂ ਨੂੰ ਸਤਖੰਡ ਅੰਮ੍ਰਿਤ ਵੇਲੇ ਤੋਂ ਲੈ ਕੇ ਸੂਰਦਰ ਤੇ ਬਾਅਦ ਕੀਰਤਨ ਸੋਲੇ ਤੱਕ ਜਿਹੜਾ ਉਹ ਸਮਾਂ ਵੀ ਦਿੱਤਾ ਜਾਂਦਾ ਵੀ ਗੁਰੂ ਸਾਹਿਬ ਕਿਰਪਾ ਕਰਨ ਸਾਰਿਆਂ ਨੂੰ ਸਾਨੂੰ ਨਹੀਂ ਇਹ ਟਾਈਮ ਦਾ ਇਹ ਪਹਿਲਾਂ 12 ਵਜੇ ਨੂੰ 10 ਵਜੇ ਚਲੋ ਇਹ ਕਿਉਂਕਿ ਕਈ ਵਾਰੀ ਤਬਦੀਲੀਆਂ ਵੀ ਹੁੰਦੀਆਂ ਰਹਿੰਦੀਆਂ ਉਹ ਸ਼ਾਇਦ ਕਿ ਸਾਡੇ ਥੋੜੇ ਜਿਹਾ ਹੋ ਗਏ ਕਿ ਜਿਹੜਾ ਮਾਨ ਮਾਨ ਨਗਰ ਕੀਰਤਨ ਸਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਛੇਤੀ ਗੁਰੂ ਨਾਲ ਸੰਬੰਧਤ ਆ ਉਹਦੀ ਸਤ ਨੂੰ ਜਿਹੜੀ ਆ ਅੰਮ੍ਰਿਤ ਵੇਲੇ ਸ੍ਰੀ ਹਜੂਰ ਸਾਹਿਬ ਤੋਂ ਆਰੰਭ ਹੋਣਾ ਤੇ ਇਸ ਕਰਕੇ ਬਹੁਤੇ ਸਾਰੇ ਉੱਥੇ ਸ਼ਾਇਦ ਮੇਰਾ ਵੀ ਐਤਕੀ ਮੈਂ ਵੀ ਉੱਥੇ ਹੋਵਾਂ ਇਸ ਕਰਕੇ ਜਿਹੜੀ ਇਹਦੀ ਪ੍ਰੰਪਤਾ 10 ਵਜੇ ਸਵੇਰੇ ਅੰਮ੍ਰਿਤ ਵੇਲੇ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਉਹ ਸਤਿਗੁਰੂ ਜੀ ਦਾ ਸਰੂਪ ਲੈ ਕੇ ਇਹਦੀ ਸ਼ੁਰੂਆਤ ਕਰਨੀ ਹੈ ਬន្តែ ਜੀ ਦੂਨ ਗਾਡੇ ਤੋਂ ਸੰਗਤਾਂ ਨੇ ਪਹੁੰਚਣਾ ਹਾਂ ਸਾਫ ਸਫਾਈ ਨੂੰ ਲੈ ਕੇ ਤਾਂ ਸੜਕਾਂ ਦੀ ਬੜੀ ਹਾਲ ਗੱਸਤਾ ਹੋਈ ਹੈ ਕੋਈ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਈ ਹੈ ਕਿਉਂਕਿ ਸੰਗਤਾਂ ਬਹੁਤ ਪਰੇਸ਼ਾਨ ਇਸ ਕੱਤਰ ਸਾਹਿਬ ਜਿਹੜੇ ਸਾਡੇ ਨਾਲ ਜੀ ਇਹ ਹਰ ਸਾਲ ਇਹ ਐਕਸਰਸਾਈਜ਼ ਕਰਦੇ ਆ ਜੀ ਜੀ ਪਰ ਮੈਂ ਕਹਿ ਸਕਦਾ ਮੈਂ ਹੁਣ ਕੀ ਕਿਉਂਕਿ ਤੁਸੀਂ ਸਵਾਲ ਸਰਕਾਰ ਨੂੰ ਪੁੱਛ ਲਿਆ ਗੱਲਬਾਤ ਧਰਮ ਦੀ ਕਰਦੇ ਸੀ ਹੁਣ ਸਰਕਾਰ ਨੂੰ ਵੀ ਕੋਈ ਸਾਰਾ ਕੁਝ ਤੁਹਾਡੇ ਸਾਹਮਣੇ ਆ ਤੁਸੀਂ ਜਾਣਦੇ ਆ ਕਿ ਜੋ ਕੁਝ ਹੋਇਆ ਮੈਂ ਜਦੋਂ ਇੱਥੇ ਪਹਿਲਾਂ ਆਪਣੇ ਮੈਨੇਜਰ ਸਾਹਿਬ ਜੀ ਸੀਗੇ ਉਦੋਂ ਬੈਠ ਕੇ ਉਹਨਾਂ ਨਾਲ ਇੱਕ ਮੀਟਿੰਗ ਵੀ ਕੀਤੀ ਸੀ ਤੇ ਸਭ ਤੋਂ ਵੱਡੀ ਅਹਿਲੇ ਸਮੱਸਿਆ ਆ ਸਾਨੂੰ ਇੱਥੇ ਆਉਣ ਦੀ ਅਪਰੋਚ ਦੀ ਉਦੋਂ ਵੀ ਕਿਹਾ ਸੀ ਵੀ ਸੁਲਤਾਨ ਦੇ ਬੇਟੇ ਤੋਂ ਜਿਹੜਾ ਕਈਆਂ ਵਾਲਾ ਵਜਾ ਰਿਹਾ ਉਹ ਕਾਉਂਸਲ ਕੰਮ ਹੋਰ ਨਹੀਂ ਤਾਂ ਤੁਸੀਂ ਦੋ ਕੰਮ ਕਰਦੇ ਹੋ ਇੱਕ ਤਾਂ ਖੰਭੇ ਜਿਹੜੇ ਆ ਉਹ ਚੁਕਾ ਦਿਓ ਦੂਜਾ ਜਿਹੜਾ ਨਾਲਾ ਉਹ ਸਾਨੂੰ ਅਲਾਉ ਕਰ ਦਿਓ ਅਸੀਂ ਪੱਕਾ ਬਣਾ ਦਿੰਨੇ ਆ ਤਾਂ ਕਿ ਲੋਕਾਂ ਨੂੰ ਆਉਣ ਜਾਣ ਦੀ ਜਿਹੜੀ ਸੌਦਾ ਹੋ ਜਾਏ ਪਰ ਉਹ ਪਰ ਨਾਲਾ ਉੱਥੇ ਦਾ ਉੱਥੇ ਹੀ ਕਿਆ ਛੱਡਦੇ ਆ ਪਰ ਕਾਰਜ ਜਿਹੜੇ ਆ ਕਿਉਂਕਿ ਮੈਜਰ ਸਾਹਿਬ ਚੀਰ ਕਾਲਸਾ ਦੀਵਾਨ ਦੇ ਵੀ ਮੁਖੀ ਆ ਗੁਰੂ ਕੇ ਸਿੱਖ ਵੀ ਆ ਪਰ ਉਹ ਤੋਂ ਬਾਅਦ ਹਸਤੀਪਾ ਦੇ ਗਏ ਫਿਰ ਅਸੀਂ ਮੀਟਿੰਗ ਹਰ ਸਾਲ ਹੀ ਕਰਦੇ ਆ ਪਰ ਜਿੰਨਾ ਕਰਦੇ ਹੋ ਤੁਸੀਂ ਬਿਹਤਰ ਜਾਣਦੇ ਹੋ ਸਾਹਿਬ